ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ੍ਰੀ ਅਕਾਲ ਪੁੱਤ, ਕਦੋਂ ਆਈ ਸੀ ਪੇਕਿਓਂ?
ਆ ਹੁਣੀ ਆਈ ਸੀ ਮੈਂ ਤਾਂ। ਹੋਰ ਸੁਣਾਓ, ਕਿਵੇਂ ਹੋ?
ਵਧੀਆ।
ਮਾਸੀ, ਦੁੱਧ ਲੈਣਾ ਸੀ।
ਦੁੱਧ ਮਿਲ ਜੂਗਾ ਭਾਈ।
ਠੀਕ ਹੈ। ਕੱਪ ਕੀ ਚਾਹੀਦਾ ਹੈ?
ਨੀ ਕੁੜੇ ਦੁੱਧ ਲਿਆ, ਨੀ ਕੁੜੇ ਦੁੱਧ ਲਿਆ, ਤੇਰੀ ਮਾਸੀ ਆਈ ਆ।
ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ਼੍ਰੀ ਅਕਾਲ।
ਹਲੋ ਜੀ।
ਬਸ ਠੀਕ ਹੈ, ਧੰਨਵਾਦ ਭੈਣ।
ਚੰਗਾ ਭਾਈ, ਚੱਲ।
ਮੋੜ ਜੂੰਗੀ ਮੈਂ ਦੁੱਧ, ਕੋਈ ਨਹੀਂ। ਹੋਰ ਭੈਣੇ, ਕਿਵੇਂ ਆ?
ਸਤਿ ਸ਼੍ਰੀ ਅਕਾਲ ਮਾਸੀ।
ਵਧੀਆ। ਤੇ ਉਹ ਘਿਓ ਲੈਣਾ ਸੀ, ਦੇਸੀ ਘਿਓ ਮਿਲ ਜੂਗਾ? ਸਾਡੇ ਜਵਾਕ ਕਹਿੰਦੇ ਦੇਗ ਖਾਣੀ ਹੈਗੀ, ਉਹ ਮੈਂ ਡੈਰੀ ਵਾਲੇ ਤੋਂ ਮੰਗਵਾਉਣਾ ਭੁੱਲ ਗਈ।
ਹਾਂ ਹਾਂ, ਹਮ, ਮਿਲ ਜੂਗਾ। ਉਹ ਬੇਬੀ ਬੀਬੀ ਕੋਲ ਬਹਿ ਜਾਊਗਾ।
ਕਿਵੇਂ ਆਈ ਸੀ ਭੈਣੇ?
ਉਹ ਮਾਸੀ, ਮੈਂ ਤਾਂ ਦੇਸੀ ਘਿਓ ਲੈਣ ਆਈ ਸੀ, ਸਾਡੇ ਜਵਾਕ ਕਹਿੰਦੇ ਦੇਗ ਖਾਣੀ ਹੈਗੀ, ਉਹ ਡੈਰੀ ਵਾਲੇ ਤੋਂ ਮੈਂ ਅੱਜ ਮੰਗਵਾਉਣਾ ਭੁੱਲ ਗਈ।
ਅਸੀਂ ਤਾਂ ਕੱਢ ਲੈਣੇ ਹੁਣੇ ਮੱਝ ਦੇ ਦੁੱਧ ਚੋਂ। ਮੋੜ ਜੀ ਚੰਗਾ।
ਕੋਈ ਨਹੀਂ, ਮੋੜ ਜੂੰਗੀ ਮਾਸੀ।
ਕੋਈ ਨਾ, ਮੋੜ ਜਾਣਗੇ।
ਧੰਨਵਾਦ, ਮੈਂ ਮੋੜ ਜੂੰਗੀ ਮਾਸੀ, ਕੋਈ ਨੀ।
ਆ ਕਿਵੇਂ ਸੀ ਬਈ?
ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ੍ਰੀ ਅਕਾਲ। ਕੀ ਲੈਣ ਆਈ ਸੀ?
ਉਹ ਖੰਡ ਚਾਹੀਦੀ ਸੀ ਕੌਲੀ ਕੁ ਮਾਸੀ, ਉਹ ਨਾ ਚਾਹ ਵਾਸਤੇ ਮੁੱਕ ਗਈ ਸੀ।
ਚੱਲ ਦੇ ਦਿੰਦੇ ਆ ਭਾਈ, ਲਿਆ ਦੇ ਕੁੜੇ।
ਖੰਡ ਤਾਂ ਮੰਮੀ ਕੌਲੀ ਕੀ ਆ।
ਚੱਲ ਕੋਈ ਨੀ,
ਚੱਲ ਲਿਆ ਦਿੰਨੇ ਆ ਫਿਰ ਮੰਡੀ ਮੰਗਾ।
ਹੋਰ ਉਹ ਮੈਂ ਫਿਰ ਸਾਡੇ ਹੁਣ ਜਾਂਦਾ ਨਹੀਂ ਨਾ ਕੋਈ ਮੰਡੀ, ਫਿਰ ਤੁਹਾਡੇ ਤਾਂ ਜਾਂਦੇ, ਤੁਸੀਂ ਤਾਂ ਮੰਗਾ ਲਓਗੇ।
ਫਿਰ ਜਵਾਬ ਨੀ ਨਾ ਦੇਈਦਾ ਹੁੰਦਾ ਫਿਰ ਘਰੇ ਆਈ ਆ ਤੂੰ।
ਚੱਲ
ਤੁਹਾਨੂੰ ਵੀ ਲਿਆ ਦਾਂਗੇ ਮੰਗਾਉਣੀ ਹੋਈ ਤਾਂ।
ਕੋਈ ਨਹੀਂ, ਮੈਂ ਦੱਸ ਦੂੰਗੀ ਮੈਂ ਘਰੋਂ ਪੁੱਛ ਕੇ।
ਲੋ ਮਾਸੀ।
ਧੰਨਵਾਦ, ਮੋੜ ਜੂੰਗੀ ਮੈਂ ਜਦੋਂ ਲਿਆਂਦੀ ਸੀ ਖੰਡ।
ਕੋਈ ਨਾ ਕੋਈ ਨਾ, ਨਹੀਂ ਬਸ ਮੰਗਵਾਉਣੀ ਆ ਖੰਡ।
ਹੁਣ ਇਹਦਾ ਚਮਚਾ ਚਮਚਾ ਕਰਕੇ ਖਾ ਦੂੰਗੀ ਉਹਨੇ ਜਾ।
ਚੱਲ
ਚੱਲ ਚੰਗਾ, ਮੋੜ ਜੂ, ਕੋਈ ਨਹੀਂ।
ਕੋਈ ਨਾ ਕੋਈ ਨਾ।
ਚਮਚੇ ਚਮਚੇ ਨਾਲ ਤੱਕ ਤਾਂ ਸਾਰਾ ਟੱਬਰ ਨਾ ਜਾਵੇ।
ਚੱਲ ਆਪਣੇ ਖੰਡ ਦੇਣੀ ਸੀ, ਕੌਲੀ ਕੁ ਮੰਗੀ ਸੀਗੀ।
ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ੍ਰੀ ਅਕਾਲ ਪੁੱਤ।
ਕਿਵੇਂ ਹੋ?
ਵਧੀਆ।
ਅੱਛਾ, ਕੀ ਕਰਦੇ ਸੀ?
ਕੁਛ ਨੀ, ਵਿਹਲੀ ਬੈਠੀ ਸੀ ਬਸ।
ਕਰ ਲਿਆ ਕੰਮ ਧੰਦਾ?
ਹੂੰ, ਕਰ ਲਿਆ ਬਸ, ਕਰੀ ਜਾਂਦੀ ਬੀਬੀ।
ਕੰਮ ਸੀ ਮਾਸੀ ਇੱਕ ਛੋਟਾ ਜਿਹਾ।
ਛੋਟਾ ਭਾਈ ਦੱਸੋ ਭਾਈ।
ਮਾਸੀ, ਗੱਡੀ ਚਾਹੀਦੀ ਸੀ।
ਗੱਡੀ ਤਾਂ ਪੁੱਤ ਸਾਡਾ ਮੁੰਡਾ ਲੈ ਕੇ ਗਿਆ ਗਾ, ਹੁਣ ਤਾਂ ਨਹੀਂ ਮਿਲਦੀ।
ਅੱਛਾ, ਕਦੋਂ ਕੁ ਆਉਣਗੇ?
ਪਤਾ ਨਹੀਂ, ਉਹ ਬਹੂ ਨੂੰ ਪਤਾਗਾ ਪਤਾਗਾ।
ਪੁੱਛੀ ਮਾਸੀ ਮਾੜਾ ਜਿਹਾ।
ਅਰੇ ਆ ਨੀ ਕੁੜੇ, ਆ ਪੁੱਛਦੀ ਆ ਕਿ ਕਦੋਂ ਆਊਗਾ ਮੁੰਡਾ।
ਆਈ ਬੀਬੀ।
ਗ- ਗੱਡੀ ਕਦੋਂ ਕੁ ਲੈ ਕੇ ਆਉਣਗੇ ਦੀਦੀ?
ਘੰਟੇ ਦੋ ਘੰਟੇ ਕਿ ਤਾਈਂ। ਕਿੱਥੇ ਆਣਾ ਸੀ ਅੱਜ?
ਉਹ ਉਹ ਮੈਂ ਮੈਂ ਨਾ ਪੇਕੇ ਜਾ ਕੇ ਆਉਣਾ ਸੀਗਾ।
ਅੱਛਾ, ਗੱਡੀ ਤਾਂ ਹੈ ਨਹੀਂ, ਪੰਜ ਤਿੰਨ ਚਾਰ ਘੰਟੇ ਨੂੰ ਆ ਜਾਊਗਾ।
ਆ ਹੁਣ ਜਾਣਾ ਸੀਗਾ, ਫਿਰ ਤਾਂ ਤਿੰਨ ਚਾਰ ਘੰਟੇ ਨੂੰ ਤਾਂ ਬਾਹਲਾ ਲੇਟ ਹੋ ਜਾਊਗਾ।
ਹਾਂ ਚੱਲ ਠੀਕ ਹੈ।
ਚੱਲ ਮਰਜ਼ੀ ਹੈ ਭਾਈ ਤੁਹਾਡੀ, ਨਾ ਦੋ ਚੱਲ ਕੋਈ ਨਹੀਂ।
ਘਰੇ ਨਹੀਂ ਹੈਗੀ ਤਾਂ ਜਵਾਬ ਦਿੱਤਾ ਸੀ ਕੋਈ ਗੱਲ ਨੂੰ।
ਮੰਗਤੀ ਬਣ ਕੇ ਰੋਜ਼ ਆ ਜਾਂਦੀ ਹੈ।
ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ਼੍ਰੀ ਅਕਾਲ, ਹੋਰ ਕਿਵੇਂ ਹੋ?
ਵਧੀਆ।
ਹੋਰ ਸੁਣਾਓ, ਠੀਕ ਹੈ ਸਾਰੇ ਹੀ?
ਵਧੀਆ ਬਸ ਸਾਰੇ।
ਹਾਂ ਜੇ ਬੋਲਦੀ ਮਾਸੀ ਦਬੀ ਜੀ, ਗੁੱਸਾ ਹੁੰਦਾ ਜਿਵੇਂ ਕਿਸੇ ਗੱਲ ਦਾ।
ਕਿਆ ਮੈਂ ਬੋਲਾਂ ਨਾ।
ਕਿਉਂ, ਕਾਹਦਾ ਗੁੱਸਾ ਹੈ?
ਤੂੰ ਸਾਰੇ ਪਿੰਡ ਚ ਢੰਡੋਰਾ ਪਿੱਟਤਾ ਵੀ ਉਹਨਾਂ ਨੇ ਸਾਨੂੰ ਗੱਡੀ ਨਹੀਂ ਦਿੱਤੀ ਲੈ।
ਮੈਂ ਤਾਂ ਮਾਸੀ ਕਿਸੇ ਨੂੰ ਨਹੀਂ ਆਖਿਆ, ਤੈਨੂੰ ਕਿਹਨੇ ਕਹਿਤਾ?
ਮੈਨੂੰ ਸਰਪੰਚ ਆਖ ਕੇ ਗਿਆ ਕਿ ਤੁਸੀਂ ਗੱਡੀ ਨਹੀਂ ਦਿੱਤੀ ਭਾਈ, ਸਾਡੇ ਕੋਲੇ ਭੇਜ ਦਿੰਦੇ।
ਫੇਰ ਮੈਂ ਕਿਸੇ ਕੋਲ ਨਹੀਂ ਆਖਿਆ ਮਾਸੀ, ਮੈਨੂੰ ਪਤਾ ਹੈ ਜਿਹੜੀ ਚੀਜ਼ ਤੁਹਾਡੇ ਹੁੰਦੀ ਹੈ ਤੁਸੀਂ ਉਹ ਮੈਨੂੰ ਦਿੰਦੇ ਹੋ, ਤੇ ਜਿਹੜੀ ਹੁਣ ਹੈ ਹੀ ਨਹੀਂ ਸੀ ਫਿਰ ਤੁਸੀਂ ਮੈਨੂੰ ਉਹ ਕਿੱਥੋਂ ਦਓਗੇ?
ਤੂੰ ਨੇ ਆਖਿਆ ਭਾਈ, ਸਾਨੂੰ ਤਾਂ ਨਹੀਂ ਪਤਾ ਭਾਈ, ਤੂੰ ਤਾਂ ਆਖਿਆ।
ਨਾ।
ਗਵਾਂਢ ਨਾਲੇ ਤਾਂ ਪਚੀਸ ਦਿੰਦੇ ਆ ਹੈ, ਨਾਲੇ ਆਏ ਆਖਦੇ ਆ ਵੀ ਦਿੰਦੇ ਨਹੀਂ।
ਹਾਂ ਬੀਬੀ।
ਗਵਾਂਢੀ ਤਾਂ ਹੋਣ ਪਰ ਮੰਗਤੇ ਨਾ ਹੋਣ।
ਹਾਂ, ਸਹੀ ਗੱਲ ਹੈ।
ਹੂੰ।